ਸਿੱਖਾਂ ਦੇ ਪੰਜਵੇਂ ਗੁਰੂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਧਰਮ ਦੀ ਗੁਰਿਆਈ ਮੀਰੀ ਪੀਰੀ ਦੇ ਮਾਲਕ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਭਾਲਦੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਗਵਾਲੀਅਰ ਕਿਲੇ ਤੋਂ 52 ਰਾਜਿਆਂ ਨੂੰ ਰਿਹਾ ਕਰਵਾ ਗੁਰੂ ਜੀ ਸ੍ਰੀ ਅੰਮ੍ਰਿਤਸਰ ਵਿਖੇ ਆ ਗਏ। ਇਸ ਦੌਰਾਨ ਸੰਨ 1621 ਈਸਵੀ ਨੂੰ ਮਾਤਾ ਨਾਨਕੀ ਜੀ ਤੇ ਗੁਰੂ ਸਾਹਿਬ ਜੀ ਦੇ ਘਰ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਹੋਇਆ। ਬਾਲਕ ਤੇਗਮਲ ਜੀ ਦੇ ਪ੍ਰਕਾਸ਼ ਦੀਆਂ ਖੁਸ਼ੀਆਂ ਪੂਰਨ ਅੰਮ੍ਰਿਤਸਰ ਮਨਾ ਰਿਹਾ ਸੀ ਤੇ ਸੰਗਤ ਨੂਰਾਨੀ ਬਾਲਕ ਦੇ ਦਰਸ਼ਨ ਲਈ ਆਈ ਹੋਈ ਸੀ। ਇਸ ਦੌਰਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰੱਬੀ ਨੂਰ ਬਾਲਕ ਨੂੰ ਸੀਸ ਝੁਕਾ ਕੇ ਨਮਸਕਾਰ ਕੀਤੀ। ਇਸ ਨਿਰਾਲੇ ਕਰਮ ਨੂੰ ਵੇਖ ਭਾਈ ਬਿਧੀ ਚੰਦ ਜੀ ਨੇ ਇਸ ਦਾ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਫਰਮਾਇਆ ਕਿ ਇਹ ਬਾਲਕ ਜ਼ੁਲਮਾਂ ਦੀ ਜੜ ਉਖਾੜੇਗਾ ਅਤੇ ਸੰਸਾਰ ਦੀ ਜਾਂਦੀ ਹੋਈ ਪੱਤ ਰੱਖੇਗਾ। ਫਿਰ ਮਾਤਾ ਨਾਨਕੀ ਜੀ ਨੇ ਪੁੱਛਿਆ ਕਿ ਸਾਰਿਆਂ ਪੁੱਤਰਾਂ ਤੋਂ ਵਧੀਕ ਇਹ ਬਾਲਕ ਕਿਉਂ ਪਿਆਰਾ ਹੈ? ਤਾਂ ਗੁਰੂ ਜੀ ਨੇ ਹੱਸਦੇ ਹੋਏ ਫਰਮਾਇਆ ਕਿ ਇਹ ਬਾਲਕ ਅਜਰ ਨੂੰ ਜਰਨ ਵਾਲਾ, ਧੀਰਜ ਦਾ ਧੁਰੰਧਰ, ਆਪਾ ਹਰਨ ਵਾਲਾ ਹੈ ਤੇ ਜ਼ੁਲਮੀ ਸੰਸਾਰ ਨੂੰ ਮਾਨਵਤਾ ਦੀ ਨਵੀਂ ਰਾਹ ਵਿਖਾਵੇਗਾ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਉੱਚਾ ਕਰੇਗਾ। ਅੱਜ ਇਸ ਪਵਿੱਤਰ ਸਥਾਨ ਤੇ ਗੁਰਦੁਆਰਾ ਗੁਰੂ ਕਾ ਮਹਿਲ ਸੁਸ਼ੋਭਿਤ ਹੈ, ਜਿੱਥੇ ਅੱਜ ਵੀ ਸੰਗਤ ਧਰਮ ਦੇ ਰਾਹ ਤੇ ਚੱਲਣ ਦੀ ਪ੍ਰੇਰਣਾ ਲੈਂਦੀ ਹੈ।
ਤੇਗ ਬਹਾਦਰ ਸਿਮਰਿਐ ਗੁਰੂ ਲਾਡੋ ਰੇ। ਗੁਰੂ ਲਾਡੋ ਰੇ।
ਗੱਲ 17ਵੀਂ ਸਦੀ ਦੀ ਹੈ, ਜਦ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੀ ਯਾਤਰਾ ਦੌਰਾਨ ਕੀਰਤਪੁਰ ਸਾਹਿਬ ਪਹੁੰਚੇ ਹੋਏ ਸਨ ਅਤੇ ਗੁਰੂ ਜੀ ਨੇ ਆਪਣੇ ਸਭ ਤੋਂ ਪਿਆਰੇ ਪੁੱਤਰ ਬਾਲਕ ਤੇਗਮਲ ਜੀ ਦਾ ਰਿਸ਼ਤਾ ਆਪਣੇ ਅਨੰਤ ਸ਼ਰਧਾਲੂ ਭਾਈ ਲਾਲ ਚੰਦ ਜੀ ਦੀ ਸਪੁੱਤਰੀ ਬੀਬੀ ਗੁਜਰੀ ਜੀ ਨਾਲ ਪੱਕਾ ਕੀਤਾ। ਸਾਰੇ ਪਾਸੇ ਖੁਸ਼ਨੁਮਾ ਮਾਹੌਲ ਸੀ। ਇੱਕ ਪਾਸੇ ਪੂਰਾ ਸ਼ਹਿਰ ਜਗਮਗਾ ਰਿਹਾ ਸੀ ਤੇ ਦੂਜੇ ਪਾਸੇ ਪੈਂਦੇ ਖਾਨ ਆਪਣੀ ਸਾਜ਼ਿਸ਼ ਵਿੱਚ ਜੁਟਿਆ ਹੋਇਆ ਸੀ। ਉਸਨੇ ਆਪਣੇ ਸਾਥੀ ਕਾਲੇ ਖਾਨ ਨੂੰ ਲੈ ਕੇ ਕਰਤਾਰਪੁਰ ਸ਼ਹਿਰ ਦੇ ਉੱਪਰ ਹਮਲਾ ਬੋਲ ਦਿੱਤਾ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪਰਿਵਾਰ ਦਾ ਟਿਕਾਣਾ ਕੀਤਾ ਹੋਇਆ ਸੀ। ਜਦ ਗੁਰੂ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਪੈਂਦੇ ਖਾਨ ਨਾਲ ਜੰਗ ਦਾ ਐਲਾਨ ਕਰ ਦਿੱਤਾ। ਇਹਨਾਂ ਹਾਲਾਤਾਂ ਵਿੱਚ 13 ਵਰਿਆਂ ਦੇ ਬਾਲਕ ਤੇਗਮਲ ਜੀ ਵੀ ਜੰਗ ਦੇ ਮੈਦਾਨ ਵਿੱਚ ਉਤਰ ਗਏ ਤੇ ਮੁਗਲ ਸੈਨਾ ਨਾਲ ਯੁੱਧ ਕਰਨ ਲੱਗੇ। ਇਸ ਸਭ ਤੋਂ ਦੂਰ ਖੜੇ ਮਾਤਾ ਨਾਨਕੀ ਜੀ ਨੇ ਆਪਣੇ ਟਿਕਾਣੇ ਦੀ ਛੱਤ ਤੋਂ ਬਾਲਕ ਤੇਗਮਲ ਜੀ ਨੂੰ ਲਗਾਤਾਰ ਜੰਗ ਵਿੱਚ ਲੜਦਿਆਂ ਵੇਖ ਉਹਨਾਂ ਨੂੰ ਵਾਪਸ ਪਰਤ ਆਉਣ ਦਾ ਸੁਨੇਹਾ ਭੇਜਿਆ। ਤਦ ਬਾਲਕ ਤੇਗਮਲ ਜੀ ਨੇ ਫਰਮਾਇਆ ਕਿ ਜੰਗ ਵਿੱਚੋਂ ਹੀ ਛੱਡ ਕੇ ਵਾਪਸ ਪਰਤ ਆਉਣਾ ਅਧਰਮ ਹੈ। ਸੂਰਮਾ ਦੋ ਤਰੀਕਿਆਂ ਨਾਲ ਵਾਪਸ ਆਉਂਦਾ ਹੈ, ਜਾਂ ਜਿੱਤ ਕੇ ਜਾਂ ਸ਼ਹੀਦ ਹੋ ਕੇ। ਬਾਲਕ ਤੇਗਮਲ ਜੀ ਨੂੰ ਸੂਰਮਤਾਈ ਨਾਲ ਲੜਦਿਆਂ ਵੇਖ ਗੁਰੂ ਸਾਹਿਬ ਨੇ ਉਹਨਾਂ ਨੂੰ ਥਾਪੜਾ ਦਿੱਤਾ ਤੇ ਉਸ ਦਿਨ ਤੋਂ ਹੀ ਉਹਨਾਂ ਦਾ ਨਾਮ ਤੇਗਮਲ ਤੋਂ ਤੇਗ ਬਹਾਦਰ ਹੋ ਗਿਆ। ਇਸ ਤਰ੍ਹਾਂ ਬਾਲਕ ਤੇਗ ਬਹਾਦਰ ਜੀ ਨੇ ਇਹ ਸਿੱਖਿਆ ਦਿੱਤੀ ਕਿ ਬੁਰਿਆਈ ਖਿਲਾਫ ਉਮਰ ਦੀ ਨਹੀਂ, ਜਜ਼ਬੇ ਦੀ ਲੋੜ ਹੁੰਦੀ ਹੈ। ਸ੍ਰੀ ਤੇਗ ਬਹਾਦਰ ਜੀ ਆਪਣੇ ਵਿਆਹ ਤੋਂ ਬਾਅਦ ਆਪਣੇ ਨਾਨਕੇ ਪਿੰਡ ਬਕਾਲੇ ਆ ਟਿਕੇ, ਜਿੱਥੇ ਉਹਨਾਂ ਨੇ ਲੰਮਾ ਸਮਾਂ ਨਿਵਾਸ ਕਰਦਿਆਂ ਅਕਾਲ ਪੁਰਖ ਦੀ ਉਸਤਤ ਕੀਤੀ। ਇਸ ਦੌਰਾਨ ਸਿੱਖ ਧਰਮ ਦੇ ਅੱਠਵੇਂ ਗੁਰੂ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਜੀ ਨੇ ਅਗਲੇ ਗੁਰੂ ਕਾ ਸੰਕੇਤ ਬਾਬਾ ਬਕਾਲਾ ਆਖ ਕੇ ਕੀਤਾ। ਇਹ ਸੁਣਦਿਆਂ ਗੁਰੂ ਕੀ ਸੰਗਤ ਪਿੰਡ ਬਕਾਲਾ ਪਹੁੰਚਣ ਲੱਗੀ। ਪਹੁੰਚੀ ਹੋਈ ਸੰਗਤ ਵਿੱਚ ਆਪਣੇ ਗੁਰੂ ਦੇ ਦਰਸ਼ਨਾਂ ਲਈ ਬੇਚੈਨੀ ਸੀ ਤੇ ਚਾਰੇ ਪਾਸੇ ਨਿਗਾਹਾਂ ਗੁਰੂ ਦੇ ਦੀਦਾਰ ਨੂੰ ਤਰਸ ਰਹੀਆਂ ਸਨ। ਬਕਾਲੇ ਦਾ ਸੁਣ ਕੇ ਝੂਠੇ ਪਖੰਡੀ ਗੁਰੂ ਬਾਣੇ ਵਿੱਚ ਆ ਕੇ ਝੂਠੇ ਗੁਰੂ ਬਣ ਬੈਠ ਗਏ ਤੇ ਸੰਗਤ ਨੂੰ ਆਪਣੇ ਕਰਤੱਬਾਂ ਨਾਲ ਲੁਭਾਉਣ ਦੀ ਕੋਸ਼ਿਸ਼ ਕਰਨ ਲੱਗੇ। ਇਸ ਦੌਰਾਨ ਭਾਈ ਮੱਖਣ ਸ਼ਾਹ ਲੁਬਾਣਾ ਪਿੰਡ ਬਕਾਲਾ ਆਪਣੀ ਅਰਦਾਸ ਭੇਟ ਲੈ ਕੇ ਪਹੁੰਚਿਆ। ਇਹ ਉਹ ਅਰਦਾਸ ਭੇਟ ਸੀ ਜੋ ਭਾਈ ਮੱਖਣ ਸ਼ਾਹ ਲੁਬਾਣਾ ਆਪਣੇ ਡੁੱਬਦੇ ਜਹਾਜ਼ ਨੂੰ ਬਚਾਉਣ ਲਈ ਨੌਵੇਂ ਪਾਤਸ਼ਾਹ ਨੂੰ ਪ੍ਰੇਮ ਭੇਟ ਕਰਨ ਆਇਆ ਸੀ। ਸ੍ਰੀ ਤੇਗ ਬਹਾਦਰ ਜੀ ਇਹ ਸਭ ਤੋਂ ਦੂਰ ਨਿਰੰਕਾਰ ਦੇ ਧਿਆਨ ਵਿੱਚ ਮਗਨ ਸਨ। ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਸਭ ਪਖੰਡੀਆਂ ਅੱਗੇ ਥੋੜੀ ਥੋੜੀ ਭੇਟ ਰੱਖਣੀ ਸ਼ੁਰੂ ਕਰ ਦਿੱਤੀ।
ਪਰ ਭਾਈ ਮੱਖਣ ਸ਼ਾਹ ਨੂੰ ਸੰਤੁਸ਼ਟੀ ਨਾ ਹੋਈ। ਉਸ ਦੀ ਆਤਮਾ ਨੂੰ ਸਕੂਨ ਨਾ ਮਿਲਿਆ। ਤਦ ਕਿਸੇ ਨੇ ਭਾਈ ਮੱਖਣ ਸ਼ਾਹ ਜੀ ਨੂੰ ਸ੍ਰੀ ਤੇਗ ਬਹਾਦਰ ਜੀ ਬਾਰੇ ਦੱਸਿਆ। ਭਾਈ ਸਾਹਿਬ ਨੇ ਉੱਥੇ ਵੀ ਭੇਟ ਰੱਖੀ ਤੇ ਮੁੜ ਗਏ। ਤਦ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਵਾਅਦੇ ਮੁਤਾਬਕ ਇਹ ਮੋਹਰਾਂ ਘੱਟ ਨੇ ਜਿਹੜੀਆਂ ਜਹਾਜ਼ ਡੁੱਬਣ ਵਕਤ ਮੰਨੀਆਂ ਸਨ। ਇਹ ਗੱਲ ਸੁਣ ਭਾਈ ਮੱਖਣ ਸ਼ਾਹ ਜੀ ਹੈਰਾਨ ਹੋ ਗਏ ਤੇ ਗੁਰੂ ਜੀ ਦੇ ਰੱਬੀ ਨੂਰ ਨੂੰ ਵੇਖ ਖੁਸ਼ੀਆਂ ਤੇ ਖੇੜਿਆਂ ਵਿੱਚ ਜ਼ੋਰ ਨਾਲ ਝੂਮਣ ਲੱਗ ਪਏ ਤੇ ਕਹਿਣ ਲੱਗੇ, ਭੋਲੀਏ ਸੰਗਤੇ, ਗੁਰੂ ਲੱਭਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਸ ਤਰ੍ਹਾਂ ਸੰਗਤ ਨੂੰ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਹੋਏ। ਅੱਜ ਇਸ ਜਗ੍ਹਾ ਤੇ ਇਤਿਹਾਸਿਕ ਘਟਨਾ ਨਾਲ ਸਾਂਝ ਪਾਉਂਦਾ ਗੁਰਦੁਆਰਾ ਭੋਰਾ ਸਾਹਿਬ ਬਾਬਾ ਬਕਾਲਾ ਸੁਸ਼ੋਭਿਤ ਹੈ ਤੇ ਇਹ ਪਿੰਡ ਬਾਬਾ ਬਕਾਲਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਹ ਉਸ ਸਮੇਂ ਦੀ ਗੱਲ ਹੈ ਜਦ ਮੁਗਲਾਂ ਨੇ ਚਾਰੇ ਪਾਸੇ ਅਤਿਆਚਾਰ ਮਚਾਇਆ ਹੋਇਆ ਸੀ। ਇਹੋ ਜਿਹੇ ਹਾਲਾਤਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀਰਤਪੁਰ ਸਾਹਿਬ ਤੋਂ ਜਾਣ ਦੀ ਤਿਆਰੀ ਕੀਤੀ। ਇਸ ਦੌਰਾਨ ਪਹਾੜੀ ਰਾਜੇ ਤਾਰਾ ਚੰਦ ਦਾ ਪੁੱਤਰ ਰਾਜਾ ਦੀਪ ਚੰਦ ਚੜ੍ਹਾਈ ਕਰ ਗਿਆ ਅਤੇ ਰਾਜਾ ਦੀਪ ਚੰਦ ਦੀ ਪਤਨੀ ਰਾਣੀ ਚੰਪਾ ਨੇ ਗੁਰੂ ਸਾਹਿਬ ਜੀ ਨੂੰ ਰਾਜਾ ਦੀਪ ਚੰਦ ਦੀ ਅੰਤਿਮ ਰਸਮ ਤੇ ਆਉਣ ਦਾ ਸੰਦੇਸ਼ ਭੇਜਿਆ। ਰਾਜਾ ਦੀਪ ਚੰਦ ਅਸਲ ਵਿੱਚ ਗੁਰੂ ਸਾਹਿਬ ਦਾ ਸ਼ਰਧਾਲੂ ਸੀ, ਜਿਸ ਦੇ ਦਾਦਾ ਰਾਜਾ ਕਲਿਆਣ ਚੰਦ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਦੇ ਕਿਲੇ ਵਿੱਚੋਂ 52 ਰਾਜਿਆਂ ਸਮੇਤ ਰਿਹਾ ਕਰਵਾਇਆ ਸੀ। ਗੁਰੂ ਸਾਹਿਬ ਜੀ ਰਾਣੀ ਦੀ ਬੇਨਤੀ ਤੇ ਰਾਜੇ ਦੀ ਅੰਤਿਮ ਰਸਮ ਲਈ ਮਾਤਾ ਨਾਨਕੀ ਤੇ ਹੋਰ ਸਿੱਖ ਸ਼ਰਧਾਲੂਆਂ ਨਾਲ ਬਿਲਾਸਪੁਰ ਪਹੁੰਚੇ। ਅੰਤਿਮ ਰਸਮ ਤੋਂ ਬਾਅਦ ਜਦੋਂ ਰਾਣੀ ਚੰਪਾ ਨੂੰ ਇਹ ਪਤਾ ਲੱਗਾ ਕਿ ਗੁਰੂ ਸਾਹਿਬ ਕੀਰਤਪੁਰ ਨੂੰ ਛੱਡ ਕੇ ਜਾਣ ਦੀ ਤਿਆਰੀ ਕਰ ਰਹੇ ਹਨ, ਤਾਂ ਉਸਨੇ ਗੁਰੂ ਸਾਹਿਬ ਤੇ ਉਹਨਾਂ ਦੀ ਮਾਤਾ ਜੀ ਮਾਤਾ ਨਾਨਕੀ ਜੀ ਨੂੰ ਬੇਨਤੀ ਕੀਤੀ ਕਿ ਇਹਨਾਂ ਹਾਲਾਤਾਂ ਵਿੱਚ ਬਿਲਾਸਪੁਰ ਨੂੰ ਛੱਡ ਕੇ ਨਾ ਜਾਣ ਅਤੇ ਉਸ ਦੇ ਨੇੜੇ ਹੀ ਟਿਕ ਜਾਵਣ, ਤਾਂ ਜੋ ਰਾਣੀ ਚੰਪਾ ਆਪਣੇ ਆਪ ਨੂੰ ਬਦਲਦੇ ਹਾਲਾਤ ਵਿੱਚ ਸੁਰੱਖਿਅਤ ਮਹਿਸੂਸ ਕਰ ਸਕੇ। ਗੁਰੂ ਸਾਹਿਬ ਨੇ ਰਾਣੀ ਦੀ ਬੇਨਤੀ ਸਵੀਕਾਰ ਕਰਦਿਆਂ ਨਜ਼ਦੀਕ ਹੀ ਅਜਿਹਾ ਅਸਥਾਨ ਚੁਣਨ ਦਾ ਵਿਚਾਰ ਕੀਤਾ ਜੋ ਪਹਾੜੀਆਂ ਨਾਲ ਘਿਰਿਆ ਤੇ ਕੁਦਰਤੀ ਨਜ਼ਾਰਿਆਂ ਨਾਲ ਭਰਪੂਰ ਹੁੰਦਾ ਹੋਇਆ ਰਣਨੀਤੀ ਅਨੁਸਾਰ ਅਡਿੱਗ ਤੇ ਅਜਿੱਤ ਹੋਵੇ।
ਗੁਰੂ ਸਾਹਿਬ ਨੇ ਦੀਵਾਨ ਦਰਗਾਹ ਮੱਲ ਨੂੰ ਅਜਿਹੀ ਜ਼ਮੀਨ ਭਾਲਣ ਦਾ ਬਚਨ ਕੀਤਾ ਤੇ ਫਿਰ ਕਹਿਲੂਰ ਦੇ ਪਹਾੜੀ ਇਲਾਕੇ ਮਾਖੋਵਾਲ ਦੀ ਜ਼ਮੀਨ ਮੁੱਲ ਖਰੀਦਣ ਦੀ ਗੱਲ ਕੀਤੀ। ਗੁਰੂ ਜੀ ਵਿੱਚ ਅਟੁੱਟ ਸ਼ਰਧਾ ਹੋਣ ਕਾਰਨ ਰਾਣੀ ਚੰਪਾ ਨੇ ਇਹ ਜ਼ਮੀਨ ਗੁਰੂ ਜੀ ਨੂੰ ਭੇਟ ਕਰਨੀ ਚਾਹੀ, ਪਰ ਗੁਰੂ ਸਾਹਿਬ ਨੇ ਇਸ ਨੂੰ ਮੁੱਲ ਖਰੀਦਿਆ ਤੇ ਇੱਥੇ ਆਪਣੇ ਮਾਤਾ ਜੀ ਦੇ ਨਾਮ ਤੋਂ ਚੱਕ ਨਾਨਕੀ ਨਗਰ ਵੀ ਵਸਾਇਆ। ਇਹ ਦੇਖ ਸਾਰੀ ਸੰਗਤ ਖੁਸ਼ੀਆਂ ਖੇੜਿਆਂ ਨਾਲ ਭਰ ਗਈ। ਦੀਵਾਨ ਦਰਗਾਹ ਮੱਲ ਨੇ ਅਰਦਾਸ ਤੋਂ ਬਾਅਦ ਸੰਗਤ ਵਿੱਚ ਪ੍ਰਸਾਦ ਵਰਤਾਇਆ। ਇਸ ਨੂੰ ਅੱਜ ਪੂਰੀ ਦੁਨੀਆ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਨਾਮ ਨਾਲ ਜਾਣਦੀ ਹੈ। ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਔਰੰਗਜ਼ੇਬ ਨੇ ਕਸ਼ਮੀਰ ਦੇ ਲੋਕਾਂ ਉੱਪਰ ਜ਼ੁਲਮ ਕਰਨੇ ਆਰੰਭ ਕਰ ਦਿੱਤੇ। ਤਰ੍ਹਾਂ ਤਰ੍ਹਾਂ ਦੇ ਅਤਿਆਚਾਰ ਕਰਦਿਆਂ ਉਹ ਲੋਕਾਂ ਦਾ ਜਬਰੀ ਧਰਮ ਪਰਿਵਰਤਨ ਕਰਨ ਲੱਗਾ। ਚਾਰੇ ਪਾਸੇ ਹਾਹਾਕਾਰ ਮਚੀ ਹੋਈ ਸੀ। ਲੋਕ ਉਸ ਦੇ ਜ਼ੁਲਮਾਂ ਤੋਂ ਸਤਾਏ ਹੋਏ ਸਨ। ਉਨ੍ਹੀਂ ਦਿਨੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਚੱਕ ਨਾਨਕੀ ਵਿਖੇ ਆ ਬਿਰਾਜੇ ਸਨ ਤੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ। ਇਸ ਦੌਰਾਨ ਹੀ ਔਰੰਗਜ਼ੇਬ ਦੇ ਜ਼ੁਲਮਾਂ ਹੱਥੋਂ ਸਤਾਏ ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲ ਔਰੰਗਜ਼ੇਬ ਦੇ ਜ਼ੁਲਮਾਂ ਦੀ ਦਾਸਤਾਨ ਲੈ ਕੇ ਫਰਿਆਦ ਲਈ ਪਹੁੰਚੇ। ਕਸ਼ਮੀਰ ਦੇ ਰਹਿਣ ਵਾਲੇ ਪੰਡਤ ਕਿਰਪਾ ਰਾਮ ਨੇ ਹੱਥ ਜੋੜਦਿਆਂ ਰੋ ਰੋ ਕੇ ਆਪਣਾ ਦੁੱਖੜਾ ਬਿਆਨਿਆ। ਕਿਹਾ, ਹਜ਼ੂਰ, ਬਾਦਸ਼ਾਹ ਸਾਡੇ ਤੇ ਜ਼ੁਲਮ ਢਾਹ ਰਿਹਾ ਹੈ। ਸਾਡਾ ਜਬਰੀ ਧਰਮ ਤਬਦੀਲੀ ਕਰਨ ਵਾਸਤੇ ਸਾਡੇ ਤੇ ਤਸ਼ੱਦਦ ਢਾਹ ਰਿਹਾ ਹੈ। ਸਾਡਾ ਕੋਈ ਸਹਾਰਾ ਨਹੀਂ। ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਸਾਡੀ ਬਾਂਹ ਫੜੋ। ਗੁਰੂ ਸਾਹਿਬ ਜੀ ਨੇ ਉਹਨਾਂ ਦੀ ਪੁਕਾਰ ਸੁਣੀ ਤੇ ਫਰਮਾਇਆ, ਜ਼ੁਲਮ ਦੀ ਇਸ ਹਨੇਰਗਰਦੀ ਨੂੰ ਰੋਕਣ ਲਈ ਕਿਸੇ ਧਰਮੀ ਪੁਰਖ ਦੀ ਕੁਰਬਾਨੀ ਦੀ ਲੋੜ ਹੈ। ਨੌਵੇਂ ਪਾਤਸ਼ਾਹ ਦੇ ਇਹਨਾਂ ਬਚਨਾਂ ਨੂੰ ਸੁਣਦਿਆਂ ਕੋਲ ਖੜ੍ਹੇ ਬਾਲ ਗੋਬਿੰਦ ਜੀ ਕਹਿਣ ਲੱਗੇ, ਸਤਿਗੁਰ, ਅੱਜ ਸੰਸਾਰ ਅੰਦਰ ਆਪ ਤੋਂ ਵੱਡਾ ਕੋਈ ਧਰਮਾਤਮਾ ਨਹੀਂ। ਆਪ ਆਪਣਾ ਸੀਸ ਦੇ ਕੇ ਇਹਨਾਂ ਨਿਆਸਰਿਆਂ ਦੀ ਰੱਖਿਆ ਕਰੋ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਹ ਗੱਲ ਸੁਣੀ ਤੇ ਕਿਹਾ, ਡੋਲਣਾ ਨਹੀਂ, ਜਾਓ, ਨਿਸ਼ਚਿੰਤ ਹੋ ਕੇ ਜਾਓ। ਅਸੀਂ ਜਾਨ ਤੇ ਖੇਡ ਕੇ ਵੀ ਤੁਹਾਡੀ ਪੱਤ ਰੱਖਾਂਗੇ। ਤਦ ਗੁਰਦੇਵ ਨੇ ਸਗਲ ਸ੍ਰਿਸ਼ਟੀ ਦੀ ਚਾਦਰ ਬਣਦਿਆਂ ਉਹਨਾਂ ਦੀ ਪੱਤ ਰੱਖਦਿਆਂ ਸੀਸ ਵਾਰਨ ਦਾ ਨਿਰਣਾ ਕੀਤਾ। ਇਸ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਗਲ ਸ੍ਰਿਸ਼ਟ ਦੀ ਚਾਦਰ ਵੀ ਕਿਹਾ ਜਾਂਦਾ ਹੈ।
ਗੱਲ 1675 ਈਸਵੀ ਦੀ ਹੈ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਨੂੰ ਜਾਂਦੇ ਹੋਏ ਨਗਰ ਸੈਫਾਬਾਦ ਆ ਟਿਕੇ। ਇਹ ਨਗਰ ਸੈਫਾਬਾਦ ਦੇ ਉੱਪਰ ਨਵਾਬ ਸੈਫ ਖਾਨ ਦੀ ਹਕੂਮਤ ਸੀ, ਜੋ ਬਾਦਸ਼ਾਹ ਸ਼ਾਹਜਹਾਂ ਦਾ ਰਿਸ਼ਤੇਦਾਰ ਸੀ। ਰੱਬ ਦੀ ਬੰਦਗੀ ਕਰਨ ਵਾਲੇ ਨਵਾਬ ਸੈਫ ਖਾਨ ਨੇ ਜਦ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆਪਣੇ ਨਗਰ ਆਉਣਾ ਸੁਣਿਆ ਤਾਂ ਉਹ ਬੜੇ ਚਾਅ ਨਾਲ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਪਹੁੰਚਿਆ। ਉਸਨੇ ਗੁਰੂ ਸਾਹਿਬ ਦੇ ਰੱਬੀ ਨੂਰ ਦੇ ਦਰਸ਼ਨ ਕੀਤੇ। ਕਹਿਣ ਲੱਗਾ, ਸਤਿਗੁਰੂ, ਤੁਹਾਡੇ ਦਰਸ਼ਨ ਕਰਦਿਆਂ ਮੇਰਾ ਜਨਮ ਸਫਲਾ ਹੋ ਗਿਆ ਹੈ। ਕਿਰਪਾ ਕਰੋ, ਮੇਰੇ ਕਿਲੇ ਅੰਦਰ ਆਪਣੇ ਮੁਬਾਰਕ ਚਰਨ ਪਾਉਂਦਿਆਂ ਮੈਨੂੰ ਜਨਮ ਮਰਨ ਦੇ ਚੱਕਰ ਤੋਂ ਮੁਕਤ ਕਰੋ। ਗੁਰੂ ਸਾਹਿਬ ਨੇ ਬੜੇ ਪ੍ਰੇਮ ਨਾਲ ਉਸ ਦੀ ਬੇਨਤੀ ਸਵੀਕਾਰ ਕੀਤੀ। ਤਦ ਨਵਾਬ ਸੈਫ ਖਾਨ ਨੇ ਗੁਰੂ ਸਾਹਿਬ ਲਈ ਕਿਲੇ ਦੇ ਅੰਦਰ ਰਹਿਣ ਦਾ ਪ੍ਰਬੰਧ ਕੀਤਾ। ਗੁਰੂ ਸਾਹਿਬ ਨੇ ਨਵਾਬ ਸੈਫ ਖਾਨ ਦੇ ਕਈ ਸ਼ੰਕਿਆਂ ਨੂੰ ਖਤਮ ਕਰਦਿਆਂ ਉਸ ਨੂੰ ਪਰਮਾਤਮਾ ਦੇ ਗੁਣਾਂ ਦਾ ਗਿਆਨ ਦਿੱਤਾ। ਗੁਰੂ ਸਾਹਿਬ ਕਈ ਦਿਨ ਇਸ ਅਸਥਾਨ ਤੇ ਰੁਕੇ। ਆਸ-ਪਾਸ ਨਗਰ ਦੀ ਸੰਗਤ ਰੱਬੀ ਨੂਰ ਦੇ ਦੀਦਾਰ ਲਈ ਆਉਣ ਲੱਗੀ ਅਤੇ ਆਪਣੇ ਜੀਵਨ ਨੂੰ ਸਫਲ ਕਰਨ ਲੱਗੀ। ਜਿਸ ਥਾਂ ਤੇ ਗੁਰੂ ਸਾਹਿਬ ਨੇ ਆਪਣਾ ਵਕਤ ਗੁਜ਼ਾਰਿਆ, ਅੱਜ ਉਸ ਅਸਥਾਨ ਤੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਸ਼ੋਭਨੀਕ ਹੈ। ਗੁਰੂ ਸਾਹਿਬ ਜੀ ਦੇ ਆਉਣ ਨਾਲ ਇਹ ਨਗਰ ਗੁਰੂ ਸਾਹਿਬ ਦੇ ਨਾਮ ਨਾਲ ਬਹਾਦਰਗੜ੍ਹ ਤੋਂ ਜਾਣਿਆ ਜਾਣ ਲੱਗਾ। ਅੱਜ ਚੱਕ ਨਾਨਕੀ ਦੀ ਹਰ ਨਿਗਾਹ ਆਪਣੇ ਪਿਆਰੇ ਗੁਰੂ ਜੀ ਦੇ ਦੀਦਾਰ ਲਈ ਉਤਸੁਕ ਸੀ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਸ਼ਮੀਰੀ ਪੰਡਤਾਂ ਨਾਲ ਕੀਤੇ ਹੋਏ ਵਾਅਦੇ ਲਈ ਅੱਜ ਦਿੱਲੀ ਵੱਲ ਰਵਾਨਗੀ ਸੀ। ਚੱਕ ਨਾਨਕੀ ਦੇ ਕੋਨੇ-ਕੋਨੇ ਵਿੱਚ ਇਹ ਗੱਲ ਫੈਲ ਗਈ। ਤਦ ਗੁਰੂ ਦੀ ਹੱਸਦੀ ਵਸਦੀ ਨਗਰੀ ਪਲਾਂ ਵਿੱਚ ਗਮਗੀਨ ਤੇ ਉਦਾਸ ਹੋ ਗਈ।
ਕਈ ਸਿੱਖ ਗੁਰੂ ਸਾਹਿਬ ਦੇ ਨਾਲ ਚੱਲਣ ਲਈ ਤਿਆਰ ਹੋ ਗਏ, ਪਰ ਗੁਰੂ ਸਾਹਿਬ ਨੇ ਆਪਣੇ ਪਿਆਰੇ ਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਨਾਲ ਦਿੱਲੀ ਚੱਲਣ ਲਈ ਕਿਹਾ। ਮਾਤਾ ਨਾਨਕੀ ਜੀ ਦੇ ਕੋਲ ਖੜੇ ਬਾਲ ਗੋਬਿੰਦ ਜੀ ਨੇ ਆਪਣੇ ਪਿਤਾ ਜੀ ਨੂੰ ਖੁਸ਼ੀ ਨਾਲ ਤੋਰਿਆ। ਜਿਵੇਂ ਹੀ ਗੁਰੂ ਸਾਹਿਬ ਦੇ ਆਉਣ ਦਾ ਸੰਗਤ ਨੂੰ ਪਤਾ ਲੱਗਾ, ਤਦ ਸੰਗਤ ਗੁਰੂ ਜੀ ਦੇ ਦਰਸ਼ਨਾਂ ਲਈ ਇਕੱਠੀ ਹੁੰਦੀ ਗਈ। ਔਰੰਗਜ਼ੇਬ ਨੂੰ ਗੁਰੂ ਸਾਹਿਬ ਜੀ ਦੇ ਦਿੱਲੀ ਆਉਣ ਬਾਰੇ ਪਤਾ ਲੱਗਿਆ ਤਾਂ ਉਹ ਕ੍ਰੋਧ ਵਿੱਚ ਆ ਗਿਆ। ਉਸਨੇ ਆਪਣੀ ਭਾਰੀ ਫੌਜ ਨੂੰ ਆਗਰੇ ਭੇਜ ਗੁਰੂ ਜੀ ਦੀ ਘੇਰਾਬੰਦੀ ਕਰ ਦਿੱਤੀ। ਜਦ ਔਰੰਗਜ਼ੇਬ ਦੀ ਫੌਜ ਦਾ ਕਾਫਲਾ ਗੁਰੂ ਸਾਹਿਬ ਨੂੰ ਲੈ ਕੇ ਦਿੱਲੀ ਪਹੁੰਚਿਆ ਤਾਂ ਉਸਨੇ ਗੁਰੂ ਸਾਹਿਬ ਦੇ ਪਿਆਰੇ ਸਿੱਖਾਂ ਦੇ ਸਾਹਮਣੇ ਤਿੰਨ ਸ਼ਰਤਾਂ ਰੱਖੀਆਂ: ਕਰਾਮਾਤ ਦਿਖਾਓ, ਇਸਲਾਮ ਧਰਮ ਅਪਣਾਓ ਜਾਂ ਫਿਰ ਮੌਤ ਲਈ ਤਿਆਰ ਹੋ ਜਾਓ। ਪਰ ਗੁਰੂ ਜੀ ਦੇ ਸਿੱਖਾਂ ਨੇ ਭਾਣਾ ਮੀਠਾ ਕਰ ਮੰਨਿਆ। ਔਰੰਗਜ਼ੇਬ ਨੇ ਕ੍ਰੋਧ ਵਿੱਚ ਆ ਕੇ ਤੇ ਗੁਰੂ ਸਾਹਿਬ ਨੂੰ ਡਰਾਉਣ ਲਈ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਦੋ ਫਾੜ ਚੀਰਨ ਦਾ ਹੁਕਮ ਜਾਰੀ ਕੀਤਾ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਸਾੜਿਆ ਗਿਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਉਬਾਲਿਆ ਗਿਆ। ਇਸ ਤਰ੍ਹਾਂ ਗੁਰੂ ਜੀ ਦੇ ਤਿੰਨੇ ਪਿਆਰੇ ਸਿੱਖਾਂ ਨੇ ਭਾਣੇ ਨੂੰ ਮੰਨਦਿਆਂ ਹੱਸ-ਹੱਸ ਸ਼ਹੀਦੀਆਂ ਪ੍ਰਾਪਤ ਕੀਤੀਆਂ। ਗੁਰੂ ਦੇ ਪਿਆਰੇ ਸਿੱਖਾਂ ਦੀ ਸ਼ਹਾਦਤ ਇਹ ਦੱਸਦੀ ਹੈ ਕਿ ਮਾਨਵਤਾ ਦੀ ਭਲਾਈ ਤੋਂ ਵੱਡਾ ਕੋਈ ਧਰਮ ਨਹੀਂ। ਸਾਲ 1675 ਈਸਵੀ ਦੇ ਨਵੰਬਰ ਮਹੀਨੇ ਦੀ ਸਰਦ ਤੇ ਕਾਲੀ ਰਾਤ ਇੱਕ ਦਰਦ ਭਰਿਆ ਸੁਨੇਹਾ ਲੈ ਕੇ ਆਈ। ਔਰੰਗਜ਼ੇਬ ਦੇ ਸ਼ਾਹੀ ਫਰਮਾਨ ਨਾਲ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਮ ਪਿਆਰੇ ਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਆਖਰ ਮੁਗਲ ਹਕੂਮਤ ਨੇ ਭਿਆਨਕ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਜ਼ੁਲਮ ਦੀ ਇਸ ਹਨੇਰੀ ਨਾਲ ਚਾਰੇ ਪਾਸੇ ਹਾਹਾਕਾਰ ਮਚ ਗਈ, ਪਰ ਗੁਰੂ ਸਾਹਿਬ ਜੀ ਇਸ ਸਭ ਦੇ ਬਾਵਜੂਦ ਅਡੋਲ ਤੇ ਅਡਿੱਗ ਰਹੇ।
ਪਰਮੇਸ਼ਰ ਦੇ ਭਾਣੇ ਵਿੱਚ ਰਹੇ। ਔਰੰਗਜ਼ੇਬ ਦੇ ਦਿੱਤੇ ਹੋਏ ਡਰਾਵੇ ਵੀ ਗੁਰੂ ਸਾਹਿਬ ਨੂੰ ਡੁਲਾ ਨਾ ਸਕੇ ਤੇ ਆਖਰ ਉਸਨੇ ਸ਼ਾਹੀ ਫਰਮਾਨ ਜਾਰੀ ਕਰ ਦਿੱਤਾ, ਕਰਾਮਾਤ ਦਿਖਾਓ, ਨਹੀਂ ਤਾਂ ਮਰਨ ਲਈ ਤਿਆਰ ਹੋ ਜਾਓ। ਗੁਰੂ ਸਾਹਿਬ ਨੇ ਫਰਮਾਇਆ, ਕਰਾਮਾਤ ਖੁਦਾ ਦੀ ਨਜ਼ਰ ਵਿੱਚ ਕਹਿਰ ਹੈ। ਅਸੀਂ ਸਿਵਾਏ ਕਰਤਾਰ ਦੇ ਕਿਸੇ ਹੋਰ ਵਿੱਚ ਯਕੀਨ ਨਹੀਂ ਕਰਦੇ। ਤਦ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਚਾਂਦਨੀ ਚੌਂਕ ਦੀ ਕੋਤਵਾਲੀ ਵਿੱਚ ਸਖਤ ਪਹਿਰੇ ਅੰਦਰ ਰੱਖਣ ਦਾ ਹੁਕਮ ਸੁਣਾ ਦਿੱਤਾ। ਅਗਲੀ ਸਵੇਰ ਸੂਰਜ ਦੀ ਕਿਰਨ ਗਮ ਤੇ ਉਦਾਸੀ ਦਾ ਸੁਨੇਹਾ ਲੈ ਕੇ ਆਈ। ਚਾਰੇ ਪਾਸੇ ਮੁਰਝਾਏ ਤੇ ਉਦਾਸੇ ਚਿਹਰੇ ਜ਼ੁਲਮ ਦੀ ਨਵੀਂ ਦਾਸਤਾਨ ਸੁਣਾ ਰਹੇ ਸਨ। ਕਾਜ਼ੀ ਨੇ ਗੁਰੂ ਸਾਹਿਬ ਦਾ ਸਿਰ ਧੜ ਨਾਲੋਂ ਜੁਦਾ ਕਰਨ ਦਾ ਫਤਵਾ ਸੁਣਾ ਦਿੱਤਾ ਤੇ ਫਿਰ ਜੱਲਾਦ ਨੇ ਚਾਂਦਨੀ ਚੌਂਕ ਵਿੱਚ ਗੁਰੂ ਸਾਹਿਬ ਦੇ ਪਾਵਨ ਸੀਸ ਨੂੰ ਧੜ ਨਾਲੋਂ ਜੁਦਾ ਕਰ ਦਿੱਤਾ। ਜ਼ਬਰਦਸਤ ਹਨੇਰੀ ਤੇ ਤੂਫਾਨ ਉੱਠਿਆ ਅਤੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਚਾਰੇ ਪਾਸੇ ਸੁੰਨ ਪਸਰ ਗਈ। ਗੁਰੂ ਜੀ ਦੀ ਪਾਵਨ ਰਤ ਨਾਲ ਧਰਤੀ ਲਾਲ ਹੋ ਗਈ। ਇਸ ਤਰ੍ਹਾਂ ਗੁਰੂ ਜੀ ਨੇ ਆਪਣਾ ਸੀਸ ਦੇ ਕੇ ਇੱਕ ਵਾਰ ਫਿਰ ਡੁੱਬਦੇ ਧਰਮ ਨੂੰ ਬਚਾਇਆ ਤੇ ਸ੍ਰਿਸ਼ਟੀ ਦੀ ਚਾਦਰ ਬਣਦਿਆਂ ਆਪਣੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਚਨਾਂ ਨੂੰ ਸਹੀ ਸਾਬਤ ਕੀਤਾ। ਜਿੱਥੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਦਾ ਇਹ ਸਾਕਾ ਵਾਪਰਿਆ, ਉੱਥੇ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਸ਼ੋਭਨੀਕ ਹੈ।